ਅੱਛਾ, ਤੁਸੀਂ ਜਦੋਂ ਇਹ ਘਟਨਾ ਵਾਪਰੀ ਸਲਾਮਤ ਮਸੀਹ ਜੀ, ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉਹਨਾਂ ਦੇ ਘਰ ਸੀ।
ਨਹੀਂ, ਜਦੋਂ ਪਾਸਟਰ ਸਾਹਿਬ ਗਏ ਉੱਥੇ, ਉਦੋਂ ਤੁਸੀਂ ਨਾਲ ਗਏ ਸੀ ਉਹਨਾਂ ਦੇ?
ਅਸੀਂ ਪਹਿਲਾਂ ਗਏ, ਪਾਸਟਰ ਜੀ ਬਾਅਦ ਚ ਗਏ ਆ।
ਪਹਿਲਾਂ ਕੌਣ-ਕੌਣ ਗਏ ਸੀਗੇ?
ਪਹਿਲੇ ਤਿੰਨ ਬੰਦੇ ਗਏ ਆ।
ਤਿੰਨ ਜਾਣੇ ਕੌਣ-ਕੌਣ ਗਏ ਸੀ?
ਸੋਨੂ ਹੁਣੀ ਗਏ ਆ।
ਸੋਨੂ ਹੋਣੀ ਜਿਹੜੇ, ਮਤਲਬ ਕਿ ਉਹ ਮੁੰਡਾ ਜਿਹੜਾ ਅੰਦਰ ਆ ਜੇਲ੍ਹ ਦੇ ਵਿੱਚ, ਇੱਕ ਉਹ ਗਿਆ ਸੀਗਾ, ਹੋਰ ਦੋ ਜਣੇ ਗਏ ਸੀ। ਤੇ ਪਾਸਟਰ ਜੀ ਨੂੰ ਕਦੋਂ ਬੁਲਾਇਆ ਗਿਆ?
ਪਾਸਟਰ ਨੂੰ ਬੁਲਾਇਆ ਕੋਈ 8:30 ਵਜੇ ਦਾ।
8:30 ਵਜੇ ਪਾਸਟਰ ਜੀ ਨੂੰ ਬੁਲਾਇਆ ਗਿਆ। ਉਸ ਸਮੇਂ ਤੁਸੀਂ ਨਾਲ ਸੀ?
ਹਾਂ।
ਤੇ ਜਦੋਂ ਪਾਸਟਰ ਜੀ ਤੁਸੀਂ ਉਹਨਾਂ ਦੇ ਘਰ ਵੱਲ ਜਾ ਰਹੇ ਸੀ, ਉਦੋਂ ਕੀ ਹੋਇਆ ਸੀ? ਕੋਈ ਗੱਲ ਹੋਈ?
ਜਦੋਂ ਪਹਿਲਾਂ ਤਿੰਨ ਬੰਦੇ ਗਏ ਆ, ਉਹਨਾਂ ਦਾ ਬੇਟਾ ਬਾਹਰ ਚ ਗਲੀ ਦੇ ਵਿੱਚ ਸ਼ਰਾਬ ਨਾਲ ਰੱਜਿਆ ਹੋਇਆ ਵਹਿਣ ਡਿਆ ਸੀ, ਚੀਕਾਂ ਮਾਰਨ ਡਿਆ ਬਰਖਲਾਫ।
ਹਾਂ। ਸਮੌਨ ਮਸੀਹ ਜਿਹਨਾਂ ਦੀ ਮੌਤ ਹੋਈ ਹੈ।
ਹਾਂ।
ਠੀਕ ਹੈ, ਹਾਂਜੀ।
ਉਹ ਵਹਿਣ ਡਿਆ ਸੀ ਗਲੀ 'ਚ। ਇਹ ਤਿੰਨ ਬੰਦੇ ਗਏ ਆ, ਇਹਨਾਂ ਤਿੰਨਾਂ ਬੰਦਿਆਂ ਨੂੰ ਹੱਥੀਂ ਪੈ ਗਿਆ।
ਅੱਛਾ, ਇਹਨਾਂ ਦੇ ਗਲ ਪੈ ਗਿਆ ਉਹ?
ਹਾਂ।
ਪਹਿਲਾਂ ਜਦੋਂ ਉਹ ਗਏ ਨੇ ਤਿੰਨ ਜਣੇ ਪਾਸਟਰ ਜਿਹੜੇ।
ਮਗਰਾੜ ਦੀ ਪੱਤਰੀ ਸੀ, ਇੱਕ ਬੰਦੇ ਦੇ ਪੱਤਰੀ ਵੱਜੀ ਆ।
ਅੱਛਾ, ਉਹਨੇ ਮੋਟਰਸਾਈਕਲ ਦੇ ਮਗਰਾੜ ਦੀ ਪੱਤਰੀ ਲਾਹ ਲਈ ਤੇ ਉਹ ਇਹਨਾਂ ਦੇ ਗਲ ਪੈ ਗਿਆ।
ਇੱਕ ਬੰਦੇ ਦੇ।
ਇੱਕ ਜਣੇ ਦੇ ਵੱਜੀ, ਕਿਹਦੇ ਵੱਜੀ ਸੀ?
ਉਹ ਪਤਾ ਨਹੀਂ ਕਿਹੜੇ ਬੰਦੇ ਦੇ ਵੱਜੀ ਸੀ।
ਅੱਛਾ, ਕਿਸੇ ਇੱਕ ਜਣੇ ਦੇ ਵੱਜੀ।
ਵੱਜੀ ਆ। ਤੇ ਉਹਦੇ ਬਾਅਦ ਚ ਉਹਨੂੰ ਛੱਡ ਕੇ, ਬੰਦੇ ਨੂੰ ਛੱਡ ਕੇ ਬੰਦਾ ਆਪਣੀ ਘਰ ਵਾਲੀ ਨੂੰ ਜਾ ਕੇ ਅੰਦਰ ਫੜ ਲਿਆ। ਅੰਦਰ ਕੋਈ ਕਾਂਡੀ ਸੀ, ਉਹਦੇ ਜਾ ਕੇ ਇੱਕ ਇੱਥੇ ਦੰਦੀ ਵੱਢੀ ਭਰਵੱਟੇ ਤੇ।
ਅੱਛਾ ਜੀ।
ਇੱਕ ਮੋਢੇ ਦੰਦੀ ਵੱਢੀ, ਧੌਣੋਂ ਫੜਿਆ ਉਹਨੂੰ।
ਠੀਕ। ਤੇ ਨਹੀਂ, ਉਸ ਵੇਲੇ ਤੁਸੀਂ ਜਦੋਂ ਉਹਨਾਂ ਨੇ ਜਾ ਕੇ ਘਰ ਵਾਲੀ ਨੂੰ ਕੁੱਟਣ ਡਿਆ ਪਿਆ, ਮਾਰਨ ਡਿਆ ਪਿਆ ਅੰਦਰ ਜਾ ਕੇ, ਤੇ ਉਦੋਂ ਪਾਸਟਰ ਹੋਣੀ ਜਿਹੜੇ ਗਏ ਸੀ, ਜਿਹਨਾਂ ਦੇ ਪਹਿਲਾਂ ਗਲ ਪਿਆ ਸੀ, ਉਹ ਕਿੱਥੇ ਸੀਗੇ?
ਉਹ ਉਹਨਾਂ ਦੇ ਘਰ ਨੂੰ ਛਡਾਇਆ ਫਿਰ ਉਹਨੂੰ। ਅੱਛਾ। ਉਹਨੂੰ ਛਡਾ ਕੇ ਉਹ ਮੁੰਡੇ ਨੂੰ ਧੂਹ ਕੇ ਖਿੱਚ ਕੇ ਬਾਹਰ ਲਿਆਂਦਾ।
ਠੀਕ।
ਮੁੜ ਕੇ ਸਾਰੇ ਪਾਸਟਰ ਉਹਦੇ ਦੁਆਲੇ ਹੋ ਗਏ ਆ, ਪ੍ਰਾਰਥਨਾ ਕਰਨ ਲੱਗ ਪਏ।
ਠੀਕ ਹੈ, ਜਦੋਂ ਉਹਨੂੰ ਘਰ ਦੀ ਨੂੰ ਛਡਾ ਕੇ ਵਾਪਸ ਲੈ ਆਂਦਾ ਤੇ ਫਿਰ ਉਹ ਮਤਲਬ ਪ੍ਰਾਰਥਨਾ ਕੀਤੀ ਉੱਤੇ?
ਪ੍ਰਾਰਥਨਾ ਕਰਦੇ ਸ਼ੁਰੂ ਕਰ
ਤੇ ਨਹੀਂ, ਉਦੋਂ ਉਹਨਾਂ ਦੇ ਗਲ ਨਹੀਂ ਪਿਆ ਪ੍ਰਾਰਥਨਾ ਕਰਦੇ?
ਨਹੀਂ, ਬਾਅਦ ਚ ਫਿਰ ਉਹਨੂੰ ਧੂਹ ਕੇ ਬਾਹਰ ਲਿਆਂਦਾ, ਉਹ ਦੌੜ ਕੇ ਕਿਸੇ ਦੇ ਘਰ ਵੜ ਗਈ।
ਅੱਛਾ, ਉਹ ਦੌੜ ਕੇ ਕਿਸੇ ਦੇ ਘਰ ਵੜ ਗਈ।
ਹਾਂਜੀ।
ਠੀਕ ਆ, ਤੇ ਫਿਰ ਕੀ ਹੋਇਆ ਫਿਰ?
ਫਿਰ ਉਹਦੇ ਬਾਅਦ ਚ ਮੁੜ ਕੇ ਉਹਨਾਂ ਨੇ ਫੇਰ ਪਾਸਟਰ ਨੂੰ ਫੋਨ ਕੀਤਾ ਵੀ ਪਾਸਟਰ ਜੀ, ਇਹਨਾਂ ਦੇ ਵੱਸੋਂ ਬਾਹਰ ਆ, ਤੁਸੀਂ ਵੀ ਆਣ ਕੇ ਪ੍ਰੇ ਕਰੋ।
ਅੱਛਾ, ਕੁਝ ਸਮੇਂ ਬਾਅਦ ਫਿਰ ਦੁਬਾਰਾ
ਹਾਂ, ਫਿਰ ਪਾਸਟਰ ਆਇਆ, ਉਹ
ਫੋਨ ਕੀਤਾ ਵੀ ਤੁਸੀਂ ਵੀ ਆਓ।
ਤੁਸੀਂ ਵੀ ਆਓ।
ਪਹਿਲਾਂ
ਤੇ ਉਹ ਤਾਂ ਵੀ ਨਾ ਛੁੱਟ ਛੁੱਟ ਕੇ ਬਾਹਰ ਨਹੀਂ ਆਉਂਦਾ ਸੀਗਾ, ਵੱਸੋਂ ਬਾਹਰ ਸੀਗਾ।
ਤੇ ਉਹਦੀ ਮਾਤਾ ਨੇ ਕੀ ਕਿਹਾ ਫਿਰ ਜਦੋਂ ਪਾਸਟਰ ਹੋਣੀ ਤੇ ਆ ਗਏ ਉੱਥੋਂ, ਫਿਰ ਉਦੋਂ ਆਉਣ ਲੱਗਿਆਂ ਕੀ ਕਿਹਾ ਉਹਨਾਂ ਨੇ?
ਜਦੋਂ ਅਸੀਂ ਆਉਣ ਲੱਗੇ ਆ, ਫਿਰ ਪਾਸਟਰ ਜੀ ਦੇ ਮਾਤਾ ਨੂੰ ਪੁੱਛਿਆ ਵੀ ਅਸੀਂ ਹੁਣ ਚੱਲੇ ਆਂ, ਇਹ ਲਾਗੇ ਤੇਰੇ ਬਹਿ ਰਹਿਣਾ, ਚੰਗਾ ਹੋਏ ਨਾ ਚੰਗਾ ਅਸੀਂ ਚੱਲੇ, ਜਿੰਨਾ ਸਾਡਾ ਕੰਮ ਅਸੀਂ ਕਰਤਾ, ਇਹ ਸਾਡੇ ਵੱਸੋਂ ਹਜੇ ਨਹੀਂ ਹੋਣ ਡਿਆ। ਜੇ ਤੁਸੀਂ ਕਹਿੰਦੇ ਜੇ ਤੇ
ਕਿਹਨੇ ਕਿਹਾ ਸੀਗਾ ਬੰਨ੍ਹਣ ਵਾਸਤੇ? ਉਹਦੀ ਮਾਤਾ ਨੇ?
ਨਹੀਂ, ਪਾਸਟਰ ਨੇ ਪੁੱਛਿਆ।
ਪਾਸਟਰ ਨੇ ਪੁੱਛਿਆ?
ਹਾਂ, ਵੀ ਜੇ ਤੁਸੀਂ ਕਹਿੰਦੇ ਜੇ ਤੁਹਾਡੇ ਕਹਿਣ ਤੇ ਹੀ ਬੰਨ੍ਹਣਾ ਵਾ, ਕੱਲ੍ਹ ਨੂੰ ਮੁੜ ਕੇ ਤੇ ਸਾਡੇ ਕੋਲ ਅਟੈਕ ਨਾ ਹੋਵੇ ਵੀ ਤੁਸੀਂ ਬੰਨ੍ਹ ਕੇ ਨਾਲੇ ਇਹ ਗੱਲ ਦਾ ਚਾਂਸ ਦਾ ਪਤਾ ਹੀ ਨਹੀਂ, ਉਹਦੀ ਮੌਤ ਹੋਈ ਨਹੀਂ। ਉਹਨਾਂ ਫੇਰ ਪੁੱਛ ਕੇ ਬੱਧਾ।
ਨਹੀਂ, ਕਿਸ ਤਰ੍ਹਾਂ ਬੰਨ੍ਹਿਆ ਉਹਨਾਂ ਨੇ, ਕੀ ਕੀਤਾ? ਬਾਹਾਂ ਬੰਨ੍ਹੀਆਂ, ਲੱਤਾਂ?
ਦੋ ਚੁੰਨੀਆਂ ਲਈਆਂ।
ਅੱਛਾ, ਦੋ ਚੁੰਨੀਆਂ ਲਈਆਂ।
ਦੋਵੇਂ ਬਾਹਾਂ ਬੰਨ੍ਹਤੀਆਂ ਇਕੱਠੀਆਂ ਕਰਕੇ। ਲੈ ਜਾ ਭਈ, ਉਹਦੇ ਨਾਲ ਬੰਨ੍ਹ ਦਿੰਦੇ ਆ।
ਨਹੀਂ, ਨਹੀਂ, ਕਿੱਦਾਂ, ਮਤਲਬ ਕੀ ਮਨ੍ਹਾ ਕੀਤਾ?
ਕੀ ਤੁਸੀਂ ਕਹਿੰਦੇ ਪਾਸਟਰ, ਉਹਦੀ ਪਾਸਟਰ ਨੇ ਨਹੀਂ ਕਿਹਾ ਇੰਨੀ ਗੱਲ, ਉਹਦੀ ਘਰ ਦੀ ਨੇ ਇੰਨੀ ਗੱਲ ਕਿਹਾ, ਮਾਂ ਦੇ ਮੁੰਡੇ ਦੀ।
ਹਾਂ, ਰੱਸੇ ਦਾ।
ਆਹੋ।
ਰੱਸੇ ਦਾ ਕੀ ਚੱਕਰ ਏ?
ਅਸੀਂ ਉਹਨੂੰ ਕਿਹਾ ਵੀ ਕੱਪੜਾ ਲਿਆਓ। ਹਾਂ। ਹਨਾ? ਉਹਨੂੰ ਇਹ ਗੱਲ ਨਹੀਂ, ਉਹ ਰੱਸਾ ਲੈ ਆਈ, ਏਡਾ ਮੋਟਾ ਰੱਸਾ ਸੀ।
ਅੱਛਾ। ਹੈਂ? ਤੇ ਕਹਿੰਦੀ ਬੰਨ੍ਹ ਦਿਓ ਇਹਦੇ ਨਾਲ?
ਉਹ ਆਂਹਦੀ ਬੰਨ੍ਹ ਦਿਓ।
ਅੱਛਾ।
ਪਾਸਟਰ ਨੇ ਜਵਾਬ
ਕਿਉਂ ਕਹਿੰਦੀ ਬੰਨ੍ਹ ਦਿਓ? ਕੋਈ ਗੱਲ ਹੋਈ?
ਸਾਡੇ ਤੇ ਮੁੜ ਕੇ ਹਮਲਾ ਨਾ ਕਰੇ ਉੱਠ ਕੇ।
ਅੱਛਾ, ਬਾਅਦ ਚ ਸਾਡੇ ਤੇ ਸੱਟ ਫੇਟ ਨਾ ਲਾਵੇ ਤੇ ਇਸ ਕਰਕੇ ਇਹਨੂੰ ਬੰਨ੍ਹ ਦਿਓ, ਰੱਸਾ ਲੈ ਗਈ ਤੇ ਫਿਰ?
ਉਹ ਰੱਸਾ ਲੈ ਕੇ ਆਈ ਆ ਤੇ ਪਾਸਟਰ ਜੀ ਨੇ ਫੇਰ ਉਹਨੂੰ ਸਵਾਲ ਕੀਤਾ, ਨਹੀਂ ਬੀਬੀ, ਨਹੀਂ ਭੈਣ, ਇਹ ਰੱਸਾ ਨਹੀਂ ਬੰਨ੍ਹਣ ਵਾਲਾ, ਇਹਦੇ ਜ਼ਿਆਦਾ ਨੁਕਸਾਨ ਹੋਣਾ।
ਹਾਂ, ਤੇ ਬੰਨ੍ਹਿਆ?
ਕੱਪੜਾ, ਕੂਲਾ ਜਿਹਾ ਕੱਪੜਾ ਲਿਆਓ। ਉਹਨਾਂ ਉਹ ਦੋ ਚੁੰਨੀਆਂ ਲਿਆਈ ਆ। ਠੀਕ। ਇੱਕ ਚੁੰਨੀ ਬਾਹਾਂ ਨੂੰ ਬੰਨ੍ਹਤੀ ਆ, ਮੁੱਧਾ ਮੰਜੀ ਤੇ ਲੰਮੇ ਪਾ ਕੇ ਤੇ ਆ ਗਏ।
ਅੱਛਾ, ਮੰਜੀ ਤੇ ਲੰਮਾ ਪਾ ਕੇ ਤੇ ਆ ਗਏ।
ਆ ਗਿਆ। ਇਹਨੂੰ ਕਹੇ ਆ ਵੀ ਇਹਨੂੰ ਮਾੜਾ ਜਿਹਾ ਸੌਂ ਜਾਏਗਾ ਨਾ, ਤੇ ਤੁਸੀਂ ਇਹਨੂੰ ਖੋਲ੍ਹ ਸਕਦੇ ਜੇ, ਤੇ ਇਹਨੂੰ ਪਾਣੀ ਧਾਣੀ ਪੁੱਛਿਓ, ਇਹ ਦੇਖਭਾਲ ਕਰਿਓ। ਉਹ ਅਰਮਾਨ ਨਾਲ ਦੋਵੇਂ ਜੀ ਲਾਗੇ ਬਹਿ ਰਹੇ ਕੁਰਸੀਆਂ ਡਾਹ ਕੇ, ਕੋਈ ਦੇਖਭਾਲ ਨਹੀਂ ਕੀਤੀ, ਕੋਈ ਖੋਲ੍ਹਿਆ ਨਹੀਂ। ਜਦੋਂ ਡੈੱਥ ਹੋਣ ਲੱਗੀ, ਹੋ ਗਈ ਸਮਝ ਲਓ, ਉਦੋਂ ਸਾਨੂੰ ਆਵਾਜ਼ ਮਾਰੀ ਆ।
ਜਦੋਂ ਉਹਦੀ ਮੌਤ ਹੋ ਗਈ ਆ, ਉਦੋਂ ਤੁਹਾਨੂੰ ਆਵਾਜ਼ ਮਾਰੀ?
ਉਦੋਂ ਸਾਨੂੰ
ਤੇ ਨਹੀਂ, ਉਹ ਕਹਿੰਦੇ ਕਿ ਹੋਰ ਗੱਲ ਵਿੱਚ ਆਂਦੀ ਆ ਵੀ ਤੁਹਾਡੇ ਘਰ ਉਹ ਸਮੌਨ ਦੀ ਪਤਨੀ ਤੇ ਉਹਦੀ ਭੈਣ ਆਈਆਂ ਸੀ।
ਆਹੋ।
ਕਿੰਨੇ ਵਜੇ ਆਈਆਂ ਸੀ? ਉਹਦੇ ਮੌਤ ਤੋਂ ਪਹਿਲਾਂ ਆਈਆਂ ਸੀ?
ਜਦੋਂ ਉਹਨੂੰ ਛੁਡਾਇਆ ਵਾ, ਦੰਦੀਆਂ ਵੱਢਣ ਡਿਆ ਸੀ।
ਆਹੋ।
ਉਹ ਉਦੋਂ ਸਾਡੇ ਘਰ ਆਣ ਕੇ ਵੜ ਗਈਆਂ। ਉਹਦੇ ਬਾਅਦ ਚ ਉਦੋਂ ਗਈਆਂ ਵਾ ਜਦੋਂ ਉਹਦੀ ਮੌਤ ਹੋਈ ਹੈ। ਓਨਾ ਚਿਰ ਆਪਣੇ ਘਰ ਹੀ ਡਰਦੀਆਂ।
ਅੱਛਾ, ਅੱਛਾ, ਕਿਉਂ ਆਈਆਂ ਤੁਹਾਡੇ ਘਰ?
ਵੀ ਡਰਦੀਆਂ ਆ ਗਈਆਂ ਸਾਡੇ ਘਰ, ਵੀ ਮੁੜ ਕੇ ਫੇਰ ਇਹਨਾਂ ਦੇ ਹੱਥੋਂ ਛੁੱਟ ਕੇ ਉਹਨਾਂ ਸਾਡੇ ਸੱਟ ਫੇਟ ਲਾ।
ਅੱਛਾ, ਅੱਛਾ, ਉਹ ਡਰਦੀਆਂ ਤੁਹਾਡੇ ਘਰ ਆ ਕੇ ਸੁੱਤੀਆਂ ਵੀ ਉਹ ਦੁਬਾਰਾ ਸੱਟ ਫੇਟ ਨਾ ਲਾ ਦੇਵੇ।
ਕੇ ਨਾ ਲਾਵੇ।
ਤੇ ਉੱਥੇ ਫਿਰ ਉਹਦੇ ਲਾਗੇ ਕੌਣ ਸੀ?
ਲਾਗੇ ਕੋਈ ਵੀ ਨਹੀਂ।
ਨਹੀਂ, ਰਾਤ ਉਹਦੇ ਲਾਗੇ ਤੇ ਕੋਈ ਮਾਂ ਉਹਦੀ ਉੱਥੇ ਸੀ ਨਾ ਘਰ?
ਨਾ, ਕੋਈ ਨਹੀਂ। ਉਹ ਦੋਵੇਂ ਲਾਗੇ ਬਾਅਦ ਚ ਅਸੀਂ, ਇਹ ਵੀ ਘਰ ਨੂੰ ਆ ਗਏ, ਅਸੀਂ ਘਰ ਨੂੰ, ਫਿਰ ਅਸੀਂ ਆਪਣੇ ਵੱਖਰੇ ਸੌਂ ਗਏ ਦੋਵੇਂ।
ਨਹੀਂ, ਨਹੀਂ, ਤੁਸੀਂ ਤਾਂ ਅਲੱਗ ਸੌਂ ਗਏ, ਉਹ ਅਲੱਗ ਸੌਂ ਗਏ। ਪਰ ਸਵਾਲ ਇਹ ਆ ਵੀ ਉਹਦੀ ਮਾਤਾ ਲਾਗੇ ਸੀ ਰਾਤ?
ਮਾਤਾ ਆਪਣੇ ਮੁੰਡੇ ਦੇ ਲਾਗੇ ਸੀ ਨਾ, ਇੱਧਰ ਸਾਡੇ ਘਰ ਮੁੰਡੇ ਦੇ ਲਾਗੇ ਮਾਂ ਪਿਓ ਸੀ।
ਹਾਂ, ਮੁੰਡੇ ਦੇ ਲਾਗੇ ਸੀ, ਹਾਂ। ਹਾਂ।
ਉਹਦਾ ਪਿਓ।
ਆਪਣੇ ਮੁੰਡੇ ਦੇ ਲਾਗੇ ਮਾਤਾ ਰਹਿ ਗਈ ਇਕੱਲੀ, ਜਦੋਂ ਪਾਸਟਰ ਹੋਣੀ ਆ ਗਏ ਆ।
ਹਾਂ, ਮਾਂ ਤੇ ਪਿਓ ਰਿਹਾ।
ਮਾਂ ਤੇ ਪਿਓ ਦੋਵੇਂ ਰਹਿ ਗਏ, ਇਹ ਭੈਣ ਤੇ ਇਹ ਆ ਗਈਆਂ ਤੁਹਾਡੇ ਘਰ।
ਇਹ ਸਾਡੇ ਘਰ।
ਇਹ ਕਦੋਂ ਗਈਆਂ ਫਿਰ ਵਾਪਸ?
ਇਹ ਉਦੋਂ ਜਦੋਂ ਮੌਤ, ਜਦੋਂ ਦੀ ਮਾਂ ਨੇ ਫੇਰ ਆਵਾਜ਼ ਮਾਰੀ, 1-1:30 ਵਜੇ ਦੀ ਗੱਲ, ਜਦੋਂ ਮੌਤ ਹੋਈ ਹੈ।
ਜਦੋਂ ਮੌਤ ਹੋਈ, ਫਿਰ ਇਹ ਗਈਆਂ ਉਹ ਘਰ ਦੇ ਵਿੱਚ।
ਫਿਰ ਅਸੀਂ ਵੀ ਨਾਲ ਗਏ ਆ।
ਤੁਸੀਂ ਵੀ ਨਾਲ ਗਏ ਉਹਨਾਂ ਦੇ?
ਫਿਰ ਅਸੀਂ ਵੀ ਨਾਲ ਗਏ ਆ।
ਠੀਕ, ਠੀਕ।
ਹਾਂਜੀ।
ਇਹਨੇ ਇੱਕ ਥਾਂ ਤੇ ਕਹਿ ਰਹੀ ਸੀ ਉਹਨਾਂ ਦੀ ਮਾਤਾ ਜੀ ਵੀ ਮਤਲਬ ਕਿ ਅਸੀਂ ਹਸਪਤਾਲ ਲੈ ਗਏ, ਅਸੀਂ ਪਾਸਟਰ ਵੀ ਨਾਲ ਸੀ।
ਉਹ ਠੀਕ ਆ, ਬਾਅਦ ਚ ਖੜੇ ਜਦੋਂ ਮੌਤ ਹੋ ਗਈ, ਅਸੀਂ ਉਹਨਾਂ ਘਰ ਗਏ, ਮੈਂ ਜਾ ਕੇ ਉਹਨੂੰ ਹਿਲਾਇਆ ਸਾਰੇ ਸਰੀਰ ਨੂੰ, ਸਾਰੀਆਂ ਬਾਹਾਂ ਨੂੰ, ਉਹਨੂੰ ਆਵਾਜ਼ਾਂ ਮਾਰੀਆਂ, ਉਹ ਕੋਈ ਨਾ ਅੰਗ ਹਿੱਲੇ ਨਾ ਆਵਾਜ਼ ਦੇਵੇ। ਤੇ ਫੇਰ ਆਹ ਪਾਸਟਰ ਜੀ ਨੂੰ ਸੱਦਿਆ।
ਫਿਰ ਦੁਬਾਰਾ ਪਾਸਟਰ ਜੀ ਨੂੰ ਸੱਦਿਆ?
ਸੱਦਿਆ, 12, 1, 1:30 ਵਜੇ ਦਾ ਕੰਮ।
1:30 ਵਜੇ ਦੇ ਕਰੀਬ, ਹਾਂਜੀ। ਫਿਰ ਕੀ ਕੀਤਾ?
ਫਿਰ ਪਾਸਟਰ ਜੀ ਗਏ ਆ, ਪਾਸਟਰ ਜੀ ਨੇ ਵੇਖਿਆ ਉਹਦਾ ਹਾਲਤ ਵੀ ਮੋਟਰਸਾਈਕਲ ਤੇ ਨਹੀਂ ਜਾ ਸਕਦਾ। ਫਿਰ ਆ ਗੱਡੀ ਖੜ੍ਹੀ, ਗੱਡੀ ਤੇ ਉਹਨੂੰ ਹਸਪਤਾਲ ਖੜ੍ਹਿਆ। ਸਾਡਾ ਬੇਟਾ ਗਿਆ ਵਾ, ਦੋ ਬੰਦੇ ਹੋਰ ਨਾਲ ਗਏ ਪਾਸਟਰ ਦੇ, ਉਹਦੀ ਮਾਂ, ਉਹਦੀ ਭੈਣ ਵੀ ਨਾਲ ਗਈ ਆ। ਤੇ ਜਦੋਂ ਹਸਪਤਾਲ 'ਚ ਪਹੁੰਚੇ ਆ, ਉਹਨਾਂ ਉਹਨੂੰ ਚੈੱਕ ਕੀਤਾ, ਗੱਡੀ 'ਚ ਉਹਨੇ ਚੈੱਕ ਕਰ ਲਿਆ।
ਤੇ ਉਹਨੇ ਅੰਦਰ ਨਹੀਂ ਗਏ, ਬੂਹੇ 'ਚ ਚੈੱਕ ਕਰ ਲਿਆ।
ਹਸਪਤਾਲ ਦੇ ਅੰਦਰ ਨਹੀਂ ਗਏ?
ਅੱਛਾ। ਉਹਨੇ ਕਹਿ ਤਾ ਘੰਟਾ, ਪੌਣਾ ਘੰਟਾ ਹੋ ਗਿਆ, ਇਹਦੀ ਡੈੱਥ ਹੋ ਗਈ ਜੀ, ਇਹਨੂੰ ਕੋਈ ਵੀ ਸਾਹਵਾਂ ਵਾਲੀ ਨਾਲੀ ਲਾਉਣ ਦੀ ਕੋਈ ਜ਼ਰੂਰਤ ਨਹੀਂ।
ਉਹਨਾਂ ਨੇ ਕਹਿ ਤਾ ਵੀ ਇਹਦੀ ਮੌਤ ਹੋ ਚੁੱਕੀ ਹੈ।
ਇਹਦੀ ਮੌਤ, ਇਹਨੂੰ ਕੋਈ ਵੀ ਚੈੱਕ ਕਰਨ ਦੀ ਲੋੜ ਨਹੀਂ, ਨਾ ਕੋਈ ਨਾਲੀ ਲਾਉਣ ਦੀ ਲੋੜ ਆ।
ਤੇ ਜਿਹੜਾ ਇਹ ਤੇ ਦੋਸ਼ ਲਾਉਂਦੇ ਪਾਸਟਰ ਜੀ ਤੇ ਵੀ ਉਹਨਾਂ ਨੂੰ ਬੜੀ ਕੁੱਟਮਾਰ ਕੀਤੀ, ਉਹਨਾਂ ਨੂੰ ਠੁੱਡੇ ਮਾਰੇ, ਉਹ ਕੀਤਾ, ਆਹ ਕੀਤਾ, ਉਹ ਕੀ ਹਿਸਾਬ ਹੈ?
ਉਹ ਠੁੱਡ ਠੱਡ ਕਿਸੇ ਨੇ ਨਹੀਂ ਮਾਰਿਆ, ਨਾ ਕੋਈ ਡੰਗ ਮਾਰੀ ਆ। ਠੀਕ ਹੈ, ਸ਼ੈਤਾਨ ਦੇ ਥਰੂ ਲਾ ਲਓ, ਕੋਈ ਪੰਜ ਸੱਤ ਚਪੇੜਾਂ ਮਾਰੀਆਂ, ਉਹ ਵੀ ਮੁੰਡਿਆਂ ਨੇ ਮਾਰੀਆਂ ਵਾ, ਤੇ ਕਿਸੇ ਪਾਸਟਰ ਨੇ ਉਹਦੇ ਹੱਥ ਨਹੀਂ ਚੁੱਕਿਆ।
ਤੇ ਨਹੀਂ, ਇੱਕ ਕਹਿੰਦੇ ਸੀ ਨਾ, ਇੱਕ ਮੁੰਡੇ ਦੀ ਕੋਈ ਉਂਗਲ ਖਾ ਗਿਆ, ਕੋਈ ਹੱਥ ਖਾ ਗਿਆ।
ਬੰਟੀ ਦੰਦੀ ਵੱਢੀ ਆ।
ਬੰਟੀ ਦੇ ਕਿੱਥੇ ਵੱਢੀ ਦੰਦੀ?
ਉਂਗਲ ਤੇ ਕਚੀ ਤੇ ਕਿਤੇ ਵੱਢੀ ਪੰਨੀ। ਅੱਛਾ। ਤੇ ਬਸ ਇਹ ਦੋਵਾਂ ਦੇ ਚਾਂਸ, ਉਹਨੇ ਆਪਣੀ ਘਰ ਦੀ ਦੇ ਦੰਦੀਆਂ ਵੱਢੀਆਂ ਤੇ ਇੱਕ ਬੰਟੀ ਦੇ ਉਂਗਲ ਵੱਢੀ।
ਅੱਛਾ, ਬੰਟੀ ਦੇ ਵੀ ਦੰਦੀਆਂ ਵੱਢੀਆਂ ਤੇ ਘਰ ਵਾਲੀ ਨੂੰ ਵੀ ਕੁੱਟਿਆ ਮਾਰਿਆ।
ਘਰ ਦੀ ਵਾਰ ਤੇ ਲਹੂ ਲੁਹਾਨ ਅੰਦਰ ਹੋਈ ਦੀ ਸੀ, ਧੂ ਕੇ ਲਿਆਂਦਾ ਸੀ।
ਅੱਛਾ, ਜਦੋਂ ਤੁਸੀਂ ਛਡਾਇਆ ਵਾ ਤੇ ਉਹਦੀ ਘਰ ਦੀ ਲਹੂ ਲੁਹਾਨ ਹੋਈ ਸੀ?
ਹਾਂ।
ਠੀਕ ਆ।
ਹਾਂਜੀ। ਤੇ ਝੂਠਾ ਤੇ ਦੋਸ਼ ਲਾ ਕੇ ਝੂਠਾ ਨੂੰ ਬਦੂ ਕਰਨ ਵਾਸਤੇ ਇਹਨੇ ਸਾਰਾ ਪਲਾਨ ਚੁੱਕਿਆ।
ਅੱਛਾ, ਸਾਰਾ ਝੂਠ ਦੋਸ਼ ਲਾ, ਨਹੀਂ, ਮਤਲਬ ਝੂਠਾ ਕਿਉਂ ਬਣਾਇਆ? 3 ਦਿਨਾਂ ਬਾਅਦ ਉਹਦੀ ਲਾਸ਼ ਵੀ ਦਫਨਾ ਤੀ, ਫਿਰ 3 ਦਿਨਾਂ ਬਾਅਦ ਕਿਉਂ ਬਣਾਇਆ? ਕਿਹਨੇ ਕਿਹਾ ਉਹਨੂੰ?
ਇਹ ਪਲਾਨ ਫੇਰ ਲੋਕਾਂ ਦੇ ਪਿੰਡ ਦੀ ਚੁੱਕਣਾ ਚੁੱਕਣਾ ਨਾ ਵੀ ਤੁਹਾਡਾ ਮੁੰਡਾ ਤੇ ਮਰ ਗਿਆ, ਤੁਸੀਂ ਗਾੜੀ ਆਪਣੇ ਬੱਚੇ ਦਾ ਕੁਛ ਸੋਚੋ, ਉਹਨਾਂ ਤੇ ਪਰਚਾ ਦਰਜ ਕਰੋਗੇ, ਉਹ ਤੁਹਾਨੂੰ ਕੋਈ 5-7 ਲੱਖ ਰੁਪਏ, ਤੁਹਾਨੂੰ 5-7 ਲੱਖ, 10 ਰੁਪਏ, 10 ਲੱਖ ਤੁਹਾਨੂੰ ਮੰਨਣਗੇ ਉਹ।
ਕਿਹੜਾ ਬੰਦਾ ਸੀ ਉਹ ਜਿਹੜਾ ਉਹਨਾਂ ਦੇ ਘਰ ਗਿਆ ਸੀ?
ਹੁਣ ਤੁਹਾਨੂੰ ਪਤਾ ਪਿੰਡਾਂ 'ਚ ਸਾਰੇ ਇੱਕ ਬੰਦੇ ਦਾ।
ਜਿਹੜਾ ਤੁਹਾਡੇ ਜ਼ਿਆਦਾ ਉਹਨਾਂ ਦੇ ਨਿਗਦੀ ਹੋਊ ਜਾਂ ਜਿਹੜਾ ਕਿਹੜਾ?
ਉਹ ਸਾਡੇ ਨਗਰ ਦਾ ਬਹੁਤਾ ਤੇ ਸਾਰੇ ਕਹਿੰਦੇ ਗੁਰਮੀਤਾ, ਗੁਰਮੀਤਾ ਪਾਸਟਰ।
ਗੁਰਮੀਤਾ ਪਾਸਟਰ ਗਿਆ, ਉਹਨੇ ਜ਼ਿਆਦਾਤਰ
ਜ਼ਿਆਦਾ ਉਹਨੇ ਮਜਬੂਰ ਕੀਤਾ ਵੀ ਤੁਸੀਂ ਇਹ ਗੱਲ ਤੇ ਹੁਣ ਸਟਾਪਰ ਚੁੱਕ ਲਓ, ਇਹਤੋਂ ਵੱਧ ਤੁਹਾਡਾ ਹੋਰ ਕੁਛ ਨਹੀਂ ਹੋ ਸਕਦਾ ਹੱਲ।
ਠੀਕ ਆ।
ਤੇ ਉਹਨੇ ਕਿਹਾ ਤੇ ਉਹਨਾਂ ਪਰਚਾ ਦਰਜ ਕਰਾ ਤਾ।
ਅੱਛਾ, ਉਹਨਾਂ ਨੇ ਕਹਿ ਕੇ ਫਿਰ ਪਰਚਾ ਦਰਜ ਕਰਾ ਤਾ। ਇਹਦਾ ਮਤਲਬ ਝੂਠਾ ਪਰਚਾ, ਬਿਲਕੁਲ ਨਜਾਇਜ਼ ਆ। ਆਪਣੇ ਭੂਤ ਕੱਢਣ ਵਾਲੇ ਪਾਸਟਰ ਨੇ ਕੱਢਿਆ ਭੂਤ, ਪਰ ਭੂਤ ਨੂੰ ਕਿਸ ਨੇ ਮਾਰਿਆ?